There is one that's coming to my mind right now. It's about when I got married. They obviously, like, you know, ਕਿ ਇੰਨੀ I was after my marriage, ਮੈਂ ਇੰਨੀ ਸੱਚ ਪਾਤਸ਼ਾਹ ਦੇ ਕੋਲ ਲਾਈਕ ਮੈਨੂੰ ਰਹਿਣਾ ਪਿਆ for a long time. And ਜਦੋਂ ਮੈਂ and ਮੈਂ when I got married, I was only 16. And ਮੈਨੂੰ ਪੰਜਾਬੀ ਵੀ ਨਹੀਂ ਸੀ ਬੋਲਣੀ ਆਉਂਦੀ properly. Like ਮੇਰੀ ਪੰਜਾਬੀ ਮਿਕਸ ਸੀਗੀ with a lot of Swahili, a lot of English, so it was not like a fluent Punjabi. And ਮੈਂ ਬਹੁਤ insecure as a small teenager, <laughs> young teenager. I was a very insecure person, very inconfident. And I mean, ਸੱਚ ਪਾਤਸ਼ਾਹ ਦੇ ਕੋਲ ਤੇ ਜ਼ਿਆਦਾ ਮੈਂ ਡਰ ਜਾਂਦੀ ਹੁੰਦੀ ਸੀਗੀ। ਐਂਡ then ਜਦੋਂ ਵਿਆਹ ਤੋਂ ਬਾਅਦ ਇੱਕਦਮ ਹੀ ਸੱਚ ਪਾਤਸ਼ਾਹ ਦੇ ਨਾਲ ਸਾਰਾ ਟਾਈਮ ਰਹਿਣਾ ਪੈਂਦਾ ਹੁੰਦਾ ਸੀਗਾ, the whole day. And it was ਮੈਨੂੰ ਮੈਂ ਬਹੁਤ ਘਬਰਾ ਜਾਂਦੀ ਸੀ and I was very, very insecure. ਥੋੜੀ ਇਨਸਿਕਿਉਰ ਨਹੀਂ ਸੀ, a lot. ਤੇ ਸੱਚ ਪਾਤਸ਼ਾਹ ਜਦੋਂ ਪ੍ਰਸ਼ਾਦਾ ਛਕਣਾ ਜਾਂ ਆਸਾ ਦੀ ਵਾਰ ਦੀਵਾਨ ਤੇ ਜਦੋਂ ਆਉਣਾ, ਮੈਂ ਹਮੇਸ਼ਾ ਪਿੱਛੇ ਜਾ ਕੇ ਬਹਿੰਦੀ ਹੁੰਦੀ ਸੀਗੀ। ਤੇ ਪ੍ਰਸ਼ਾਦਾ ਛਕਦਿਆਂ ਵੀ ਮੈਨੂੰ ਸੱਚ ਪਾਤਸ਼ਾਹੀ, ਉਹ ਰੂਮ 'ਚ ਅਸੀਂ ਬੈਠਦੇ ਹੁੰਦੇ ਸੀ ਸਾਰੇ ਜਣੇ, ਤੇ ਮੈਂ ਪਿੱਛੇ ਬਹਿੰਦੀ ਸੀਗੀ। ਐਂਡ ਸੱਚ ਪਾਤਸ਼ਾਹ ਮੈਨੂੰ ਕਦੀ ਨਹੀਂ ਕਿਹਾ ਕਿ ਤੂੰ ਅੱਗੇ ਆ ਕੇ ਬੈਠ ਜਾਂ ਕੁਝ, ਪਰ ਸੱਚ ਪਾਤਸ਼ਾਹੀ ਮੈਨੂੰ, ਮੇਰਾ ਨਾਮ ਜਿੱਦਾਂ ਤੇਜੀ ਆ ਨਿਕਨੇਮ, ਤੇ ਤਜਿੰਦਰ ਮੇਰਾ ਦੂਸਰਾ ਨਾਮ। ਤੇ ਸੱਚ ਪਾਤਸ਼ਾਹ ਨਾ ਤੇ ਚੌਂਕੀ ਤੇ ਜਦੋਂ ਪ੍ਰਸ਼ਾਦਾ ਛਕਦੇ ਹੁੰਦੇ ਸੀਗੇ, ਸੱਚ ਪਾਤਸ਼ਾਹ ਇਸ ਤਰ੍ਹਾਂ, ਮੈਂ ਪਿੱਛੇ ਬੈਠੀ ਨਾ, ਸੱਚ ਪਾਤਸ਼ਾਹ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੈਨੂੰ ਦੇਖਿਆ ਕਰਨਾ। ਫਿਰ ਉੱਥੋਂ ਮੈਨੂੰ ਆਵਾਜ਼ ਏਦਾਂ ਮਾਰਦੇ ਹੁੰਦੇ ਸੀਗੇ, ਮੇਰਾ ਨਾਮ ਲੈ ਕੇ ਨਹੀਂ। ਮੈਨੂੰ ਉਦੋਂ ਮੇਰੇ ਨਾਮ ਦਾ ਮਤਲਬ ਸਮਝ ਆਇਆ। ਸੱਚ ਪਾਤਸ਼ਾਹ ਕਰਨਾ, "ਤੇਜੀ, ਜਲਦੀ ਕਰ," ਇੱਕ ਇੱਕ ਸਾਹ ਵਿੱਚ, ਉਹ ਰਾਗ ਵਾਂਗਰ ਨਹੀਂ, ਇੱਕ ਸਾਹ ਵਿੱਚ, "ਤੇਜੀ, ਜਲਦੀ ਕਰ, ਫਟਾਫਟ, ਹਰੀ ਅਪ," ਪਤਾ ਨਹੀਂ ਇੰਨਾ ਕੁਝ ਕਹਿ ਕੇ ਨਾਲ ਲਾਸਟ ਲਿਆ ਹਰਕਾ ਏਦਾਂ ਕਰਕੇ, ਹਰਕਾ। ਫਿਰ ਹੈ ਨਾ, "ਆ ਕੇ ਮੈਨੂੰ ਅਚਾਰ ਦੇ," ਹੈ ਨਾ। ਤੇ ਮੈਂ ਇੰਨਾ ਡਰਦੀ ਡਰਦੀ ਜਾਇਆ ਕਰਨਾ। ਤੇ ਉਹ ਸੱਚ ਪਾਤਸ਼ਾਹ ਦੇ ਸਿਲਕ ਦੇ ਪੱਲੇ ਹੁੰਦੇ ਸੀਗੇ ਉਹ ਅੰਡੀ ਦੇ, ਤੇ ਸਰੋਂ ਦੇ ਤੇਲ 'ਚ ਅਚਾਰ ਹੁੰਦਾ, ਹੈ ਨਾ। ਤੇ ਮੇਰਾ ਹੱਥ ਇਸ ਤਰ੍ਹਾਂ ਕੰਬਦਾ ਕੰਬਦਾ, ਤੇ ਮੈਂ ਜਦੋਂ ਅਚਾਰ ਥਾਲੀ ਤੀਕਰ ਤੇ ਮੇਰਾ ਹੱਥ ਪਹੁੰਚਦਾ ਹੀ ਨਹੀਂ ਸੀ, ਉਹ ਮੈਂ ਪਹਿਲੇ ਹੀ ਸੁੱਟ ਦਿੰਦੀ ਹੁੰਦੀ ਸੀ, ਪੱਲੇ ਤੇ ਹੀ ਡਿੱਗ ਜਾਂਦਾ ਹੁੰਦਾ ਸੀ। ਐਂਡ ਕਿੰਨੀ ਦੇਰ it started happening, it was always every day ਸੱਚ ਪਾਤਸ਼ਾਹ ਅਚਾਰ ਲਿਆ ਕਰਨਾ। ਕਈ ਵਾਰੀ ਮਾਤਾ ਜੀ ਨੂੰ ਵੀ ਗੁੱਸਾ ਚੜ੍ਹਨਾ ਕਿ ਰੋਜ਼ ਤੁਸੀਂ ਪੱਲਾ ਖਰਾਬ ਕਰਦੇ ਹੋ, ਅਚਾਰ ਛਕਣਾ ਵੀ ਨਹੀਂ ਹੁੰਦਾ, ਤੇ ਫਿਰ ਆਪ ਜੀ ਪੱਲਾ ਖਰਾਬ ਕਰਦੇ ਹੋ, ਕਿ ਉਹ ਹੈ ਨਾ ਕਿ ਉਹ ਕਾਹਦੇ ਵਾਸਤੇ ਉਹਦੇ ਕੋਲੋਂ ਅਚਾਰ ਲੈਂਦੇ ਹੋ ਤੁਸੀਂ, ਹੈ ਨਾ। ਪਰ ਸੱਚ ਪਾਤਸ਼ਾਹ ਹਟੇ ਨਹੀਂ। So the day I think ਮੈਂ ਥਾਲੀ ਤੱਕ ਪਹੁੰਚ ਗਈ ਨਾ with my shaky hand, ਉਸ ਤੋਂ ਬਾਅਦ ਸੱਚ ਪਾਤਸ਼ਾਹ ਮੇਰੇ ਕੋਲ ਅਚਾਰ ਨਹੀਂ ਲਿਆ। ਐਂਡ ਸੱਚ ਪਾਤਸ਼ਾਹ, ਹੈ ਨਾ, then ਸੱਚ ਪਾਤਸ਼ਾਹ ਮੇਰਾ, this I'm saying all this because ਮੇਰਾ ਕੌਨਫੀਡੈਂਸ ਕਿੱਦਾਂ ਸੱਚ ਪਾਤਸ਼ਾਹ ਬਿਲਡ ਕੀਤਾ। ਐਂਡ ਫਿਰ ਹੌਲੀ ਫਿਰ ਮੈਂ ਸਟਿਲ ਜਾ ਕੇ ਪਿੱਛੇ ਬਹਿ ਜਾਂਦੀ ਸੀਗੀ। ਫਿਰ ਸੱਚ ਪਾਤਸ਼ਾਹ ਜਦੋਂ ਪ੍ਰਸ਼ਾਦਾ ਛਕ ਲੈਣਾ, ਫਿਰ ਮੈਨੂੰ ਆਵਾਜ਼ ਮਾਰਿਆ ਕਰਨੀ, "ਆ ਕੇ ਮੇਰਾ ਚੂਲਾ ਕਰਾ।"
ਹੈ ਨਾ? ਛੋਟੇ ਛੋਟੇ ਚੀਜ਼ਾਂ ਤੋਂ ਮੈਨੂੰ ਸਟਾਰਟ ਕੀਤਾ। ਫਿਰ ਮੈਂ ਸਿਰਫ ਚੂਲਾ ਜੋ ਕਰਾਉਣਾ, ਹੈ ਨਾ, ਸਾਰਾ ਪ੍ਰਸ਼ਾਦਾ ਸੱਚ ਪਾਤਸ਼ਾਹ ਛਕ ਲੈਣਾ ਤੇ ਮੈਂ ਸਿਰਫ ਚੂਲਾ, ਲਾਸਟ ਚੂਲਾ ਕਰਦੀ ਹੁੰਦੀ ਸੀ, ਮੈਂ ਚੂਲਾ ਕਰਾਉਣਾ। ਫਿਰ ਸੱਚ ਪਾਤਸ਼ਾਹ ਜਦੋਂ ਜਲ ਵਰਤ ਕੇ ਆਉਣਾ ਜਾਂ ਕਿੱਥੇ ਵੀ, ਜਿੱਥੇ ਵੀ ਹੁੰਦੇ ਸੀ ਕੋਠੀ 'ਚ, ਹਨਾ, ਮੈਨੂੰ ਸੇਵਕ ਆਵਾਜ਼ ਮਾਰਨਾ, "ਜਲਦੀ ਆਓ ਸੱਚ ਪਾਤਸ਼ਾਹ, ਚੂਲਾ ਕਰਨਾ," ਹੈ ਨਾ। ਤੇ ਮੈਂ ਰੂਮ ਚੋਂ ਲਾਈਕ ਐਨੀ ਔਡ ਆਵਰਸ ਤੇ ਸੱਚ ਪਾਤਸ਼ਾਹ ਨੂੰ ਜਿੱਦਾਂ ਮੈਂ ਚੂਲਾ ਕਰਾਉਣ ਜਾਂਦੀ ਹੁੰਦੀ ਸੀਗੀ। Then ਹੌਲੀ ਹੌਲੀ ਇਸ ਤਰ੍ਹਾਂ ਮੇਰਾ ਥੋੜਾ ਜਿਹਾ ਕੌਨਫੀਡੈਂਸ ਬਿਲਡ ਹੋਣ ਲੱਗਾ, ਸੱਚ ਪਾਤਸ਼ਾਹ ਦੇ ਕੋਲ ਮੈਨੂੰ ਥੋੜਾ ਘੱਟ ਘਬਰਾਹਟ ਜਿਹੀ ਹੋਣ ਲੱਗੀ ਐਂਡ I could, ਹੈ ਨਾ, ਚੂਲਾ। ਫਿਰ ਸੱਚ ਪਾਤਸ਼ਾਹ ਹੌਲੀ ਹੌਲੀ ਮੈਨੂੰ ਪ੍ਰਸ਼ਾਦੇ ਤੇ ਸ਼ੁਰੂ ਕਰਾਇਆ, you know, ਕਿਸ ਤਰ੍ਹਾਂ। Then ਫਿਰ ਜਦੋਂ ਮੈਂ ਪ੍ਰਸ਼ਾਦੇ ਤੇ, I had never cooked. I was ਘਰ ਮੇਰੇ, I had older sisters, I had ਭਾਬੀਆਂ, and I had never entered the kitchen, and I was the worst person to, you know, kitchen ਤੇ was not a place that I enjoyed also. ਤੇ ਸੱਚ ਪਾਤਸ਼ਾਹ ਫਿਰ ਉਹ ਕਹਿੰਦਾ ਜਿਹੜਾ, "ਤੂੰ ਕੀ ਬਣਾਇਆ?" ਪਹਿਲਾਂ ਤੇ ਮੈਂ ਕੁਛ ਨਹੀਂ ਸੀ ਕਰਦੀ ਹੁੰਦੀ। ਸੱਚ ਪਾਤਸ਼ਾਹ ਜਦੋਂ ਪ੍ਰਸ਼ਾਦਾ ਛਕਣ ਲੱਗਣਾ, ਮੈਨੂੰ ਪੁੱਛਣਾ, "ਤੂੰ ਕੀ ਬਣਾਇਆ?" ਐਂਡ ਮੈਂ ਤੇ ਕਿਚਨ 'ਚ ਗਈ ਵੀ ਨਹੀਂ ਸੀ ਹੁੰਦੀ, ਐਂਡ ਆਬਵੀਅਸਲੀ ਮੈਂ ਕੀ ਬਣਾਇਆ ਹੁੰਦਾ ਸੀ? Nothing. Then I started going into the kitchen and I started ਜਿੱਦਾਂ ਥੋੜਾ ਥੋੜਾ ਸਬਜ਼ੀ ਬਣਾਉਣੀ ਸ਼ੁਰੂ ਕੀਤੀ। And because I was so inconfident, ਮੈਂ ਸਾਰਾ ਕੁਝ ਸਾੜ ਦਿੰਦੀ ਹੁੰਦੀ ਸੀ। ਤੇ ਮਾਤਾ ਜੀ ਮੈਨੂੰ ਸ਼ੁਰੂ ਕੀਤਾ ਕਿ ਥੋੜੇ ਜਿਹੇ ਛੋਟੇ ਜਿਹੇ ਪਤੀਲੇ 'ਚ ਨਾ ਤੂੰ ਸਿਰਫ ਸੱਚ ਪਾਤਸ਼ਾਹ ਜੋਗੀ ਬਣਾ, ਹੋਰ ਕੁਛ ਨਾ ਬਣਾਈਂ, don't make for anything else. ਤੇ ਉਹ ਛੋਟੇ ਜਿਹੇ ਪਤੀਲੇ 'ਚ ਨਾ ਇੰਨੀ ਕੁ ਮੈਂ ਸਬਜ਼ੀ ਬਣਾਉਂਦੀ ਸੀ, ਉਹ ਵੀ ਮੈਂ ਸਾਰੀ ਸਾੜ ਦਿੰਦੀ ਹੁੰਦੀ। ਤੇ ਫਿਰ ਮੈਂ ਜਦੋਂ ਸੱਚ ਪਾਤਸ਼ਾਹ ਨੂੰ, ਲਾਈਕ, ਆਬਵੀਅਸਲੀ, you know, ਉਹ ਥੋੜਾ ਉੱਦਾਂ ਦੀ ਸੜੀ ਜਿਹੀ ਛਕਾਉਣੀ, ਤੇ ਮਾਤਾ ਜੀ ਨੇ ਸ਼ਕਲ ਦੇਖਣੀ ਕਿੱਦਾਂ ਦੀ ਮੈਂ ਬਣਾਈ। She would say to the ਮਾਈਆਂ, ਉਦੋਂ ਇੰਨੇ ਸੇਵਕ ਨਹੀਂ ਸੀ ਹੁੰਦੇ, ਇੱਕ ਮਾਈ ਹੁੰਦੀ ਸੀ ਬੀਬੀ ਗੁਰਨਾਮ, ਉਹ ਬਣਾਉਂਦੀ ਹੁੰਦੀ ਸੀ ਸੱਚ ਪਾਤਸ਼ਾਹ ਦਾ ਲੰਗਰ। ਤੇ ਮਾਤਾ ਜੀ ਨੇ ਉਹਨੂੰ, ਬੀਬੀ ਗੁਰਨਾਮ ਨੂੰ ਕਿਹਾ ਕਰਨਾ ਕਿ ਤੂੰ ਨਾ ਇਹਨੂੰ ਰਹਿਣ ਦੇ, ਇਹਨੂੰ ਕੋਲ ਨਹੀਂ ਬਣਨੀ, ਤੁਸੀਂ ਬਣਾ ਦਿਆ ਕਰੋ ਤੇ ਇਹਦੇ ਹੱਥ ਵਿੱਚ, ਕਿਉਂਕਿ ਸੱਚ ਪਾਤਸ਼ਾਹ ਹੁਕਮ ਕਰਦੇ ਸੀ ਕਿ ਜੋ ਤੂੰ ਬਣਾਇਆ ਮੈਂ ਉਹੀ ਖਾਣਾ। ਤੇ ਫਿਰ ਮਾਤਾ ਕਹਿਣਾ, ਤੁਸੀਂ ਬਣਾ ਦਿਆ ਕਰੋ ਕਿ ਫਿਰ ਇਹਦੇ ਹੱਥ ਨਾ ਉਹ ਤੁਸੀਂ ਭਾਂਡਾ ਇਹਦੇ ਹੱਥ ਤੁਸੀਂ ਇਹ ਅੰਦਰ ਲੈ ਜਾਇਆ ਕਰੇਗੀ, ਸੱਚ ਪਾਤਸ਼ਾਹ ਛਕ ਲੇ। ਪਰ ਆਬਵੀਅਸਲੀ ਸੱਚ ਪਾਤਸ਼ਾਹ ਜਾਣੀ ਜਾਣ, ਉਹਨਾਂ ਨੂੰ ਪਤਾ ਸੀ ਕਿ ਮੈਂ ਨਹੀਂ ਬਣਾਈ, ਹੈ ਨਾ। ਤੇ ਸੱਚ ਪਾਤਸ਼ਾਹ ਸ਼ਕਲ ਦੇਖ ਕੇ ਮੈਨੂੰ ਕਹਿ ਦੇਣਾ, ਜਦੋਂ ਮੈਂ ਪਾਉਣ ਲੱਗਣਾ, "ਤੂੰ ਬਣਾਈ? ਤੇ ਜਾ, ਜਿਹੜੀ ਚੀਜ਼ ਤੂੰ ਬਣਾਈ ਨਾ, ਮੇਰੇ ਵਾਸਤੇ ਉਹ ਲੈ ਕੇ ਆ।" ਫਿਰ ਮੈਂ ਵਾਪਸ ਜਾਇਆ ਕਰਨਾ, ਫਿਰ ਮੈਂ ਕਈ ਵਾਰੀ ਕਹਿ ਦੇਣਾ, "ਸੱਚ ਪਾਤਸ਼ਾਹ, ਉਹ ਖਾਣ ਵਾਲੀ ਨਹੀਂ ਹੈਗੀ, ਉਹ ਸੜ ਗਿਆ ਸੀ।" ਸੱਚ ਪਾਤਸ਼ਾਹ ਕਹਿੰਦਾ, "ਨਹੀਂ, ਤੂੰ ਜਾ ਵਾਪਸ ਲੈ ਕੇ ਆ ਉਹਨੂੰ।" ਫਿਰ ਮੈਂ ਕਿਚਨ 'ਚ ਵਾਪਸ ਜਾਇਆ ਕਰਨਾ, ਫਿਰ ਮੈਂ ਉਹਨੂੰ ਲੈ ਕੇ ਆਇਆ ਕਰਨਾ। ਤੇ ਉਹ ਛੋਟੇ ਜਿਹੇ ਭਾਂਡੇ 'ਚ ਹੁੰਦਾ ਸੀ। ਸੱਚ ਪਾਤਸ਼ਾਹ ਨਾ ਉਹ ਸਾਰਾ, ਹੋਰ ਕੁਛ ਨਹੀਂ ਛਕਦੇ ਹੁੰਦੇ, ਮੇਰੀ ਬਰਨਟ ਸਬਜ਼ੀ ਸਾਰੀ ਪਤੀਲਾ, you know, ਪੂੰਝ ਕੇ ਸੱਚ ਪਾਤਸ਼ਾਹ ਛਕ ਲਿਆ ਕਰਨਾ। ਤੇ ਮੈਨੂੰ, I used to feel very embarrassed, very, ਕਿ ਮੈਂ ਫਿਰ ਕਈ ਵਾਰੀ ਕਿਹਾ ਵੀ ਕਿ ਸੱਚ ਪਾਤਸ਼ਾਹ, ਆਪ ਜੀ ਕਿਉਂ ਛਕਦੇ ਹੋ? ਆਹ ਬੈਂਡਰ ਹੈਗੀ ਆ, ਇਹਨੂੰ ਕਿਉਂ ਨਹੀਂ ਆਪ ਜੀ ਛਕਦੇ ਹੋ? ਤੇ ਸਾਰੀ ਸੜੀ ਆ। ਤੇ ਸੱਚ ਪਾਤਸ਼ਾਹ ਕਹਿੰਦੇ, ਕਿਉਂਕਿ ਤੂੰ ਪਿਆਰ ਨਾਲ ਬਣਾਈ ਨਾ, ਮੈਨੂੰ ਬਹੁਤ, ਲੰਬਾ ਜਿਹਾ ਕਰਕੇ, ਮੈਨੂੰ ਨਾ ਬਹੁਤ ਸਵਾਦ ਲੱਗਦੀ, ਕਿਉਂਕਿ ਤੂੰ ਪਿਆਰ ਨਾਲ ਬਣਾਈ।
ਫਿਰ ਹੌਲੀ ਹੌਲੀ ਇਸ ਤਰ੍ਹਾਂ ਮੇਰਾ ਕਿਚਨ ਵਿੱਚ ਕੌਨਫੀਡੈਂਸ ਥੋੜਾ ਜਿਹਾ ਮੈਂ ਇੰਪਰੂਵ ਹੋਣ ਲੱਗੀ ਸਬਜ਼ੀ। ਫਿਰ ਮੈਨੂੰ ਸੱਚ ਪਾਤਸ਼ਾਹ ਤੰਦੂਰੀ ਸਭ ਪ੍ਰਸ਼ਾਦੇ, ਫਿਰ ਸੱਚ ਪਾਤਸ਼ਾਹ come to a point ਕਿ ਜਿਹੜੀ ਚੀਜ਼ ਮੈਂ ਬਣਾਉਂਦੀ ਸੀ ਨਾ ਫॉਰ ਅ ਲੌਂਗ ਟਾਈਮ ਕਿ ਉਹੀ ਛਕਣੀ। So obviously, I don't know, ਫਿਰ ਕੌਨਫੀਡੈਂਸ ਵੀ ਮੈਨੂੰ ਹੌਲੀ ਹੌਲੀ ਮੇਰੇ 'ਚ ਬਿਲਡ ਹੋਣ ਲੱਗ ਗਿਆ। ਫਿਰ ਮੈਂ ਇੰਪਰੂਵ ਹੋ ਗਈ ਥੋੜੀ ਥੋੜੀ, ਮੇਰੀ ਪ੍ਰਸ਼ਾਦਾ ਬਣਾਉਣਾ ਬੈਟਰ ਹੋਣ ਲੱਗ ਗਿਆ। ਐਂਡ then ਫਿਰ it came to a point ਫਿਰ ਸੱਚ ਪਾਤਸ਼ਾਹ ਹੁਣ ਕਰਦੇ ਸੀ, "ਖਾ ਕੇ ਦੇਖੋ, ਤੇਜੀ ਨੇ ਬਣਾਇਆ।" <laughs> ਜਦੋਂ ਅਸੀਂ ਨਹਿਰ ਤੇ ਜਾਣਾ ਜਾਂ ਕਿੱਥੇ ਵੀ, ਸੱਚ ਪਾਤਸ਼ਾਹ ਸਾਰੇ ਜਿਹੜੇ ਆਲੇ ਦੁਆਲੇ ਬੈਠੇ ਹੁੰਦੇ ਸਨ ਕਿ "ਖਾ ਕੇ ਦੇਖੋ, ਆ ਤੇਜੀ ਨੇ ਬਣਾਇਆ," ਹੈ ਨਾ? So I'm just sharing all this because ਇੰਨੀ ਇਨਕੌਨਫੀਡੈਂਟ ਕੁੜੀ ਹੁੰਦੀ ਸੀ ਮੈਂ, ਇਨਸਿਕਿਉਰ ਬਹੁਤ ਜ਼ਿਆਦਾ ਹੁੰਦੀ ਸੀਗੀ ਤੇ I feel ਕਿ ਅੱਜ the person that I am today, ਜਿਹੜਾ ਮੈਨੂੰ ਕੌਨਫੀਡੈਂਸ ਜਿਹੜਾ ਮੇਰਾ ਬਿਲਡ ਕੀਤਾ, ਜਿਹੜੀ ਲਾਈਕ, ਐਂਡ ਮੈਨੂੰ ਏਦਾਂ ਵੀ ਕਹਿੰਦੇ ਸੀ, "ਅੱਜ ਤੋਂ ਮੈਂ ਹੀ ਤੇਰਾ ਮਾਂ ਆ, ਮੈਂ ਹੀ ਤੇਰਾ ਪਿਓ ਆ, ਜਿਹੜੀ ਤੈਨੂੰ ਤਕਲੀਫ ਹੋਣੀ ਤੂੰ ਮੇਰੇ ਕੋਲ ਆਉਣਾ ਤੇ ਨੈਰੋਬੀ ਨਹੀਂ ਜਾਣਾ ਕੁਛ ਵੀ ਲੈ ਕੇ," ਹੈ ਨਾ? ਸੋ ਮੈਂ ਕਦੀ ਸ਼ਿਕਾਇਤ ਨਹੀਂ ਸੱਚ ਪਾਤਸ਼ਾਹ ਕੋਲ ਕੋਈ ਵੀ ਲਾਉਂਦੀ ਹੁੰਦੀ ਸੀ, ਕੁਛ ਨਹੀਂ, ਪਰ ਸੱਚ ਪਾਤਸ਼ਾਹ ਨੂੰ ਜਾਣੀ ਜਾਣ ਉਹਨਾਂ ਨੂੰ ਸਮਝ ਆ ਜਾਂਦੀ ਸੀਗੀ ਮੇਰੀ, ਮੇਬੀ ਮੇਰੇ ਮੂਡ ਤੋਂ ਜਾਂ ਵਟਐਵਰ। ਬਹੁਤ ਪਿਆਰ ਦਿੱਤਾ, ਬਹੁਤ ਧਿਆਨ ਰੱਖਦੇ ਹੁੰਦੇ ਸੀ ਮੇਰਾ। ਤੇ I think ਮੈਂ ਉਸ ਟਾਈਮ ਜਦੋਂ ਮੈਂ ਉੱਥੇ ਰਹਿੰਦੀ ਸੀ, ਮੇਬੀ ਮੈਂ ਵੈਲਿਊ ਨਹੀਂ ਕੀਤਾ, ਪਰ ਹੁਣ ਮੈਂ ਦੇਖਦੀ ਹਾਂ ਕਿ I was very lucky. And ਨਾ ਮੈਨੂੰ ਸੱਚ ਪਾਤਸ਼ਾਹ, ਲਾਈਕ, ਕਈ ਵਾਰੀ ਬੀਬਾ ਜੀ ਵੀ ਜੈਲਸ ਫੀਲ ਕਰਦੇ ਹੁੰਦੇ ਸੀ। ਉਹਨਾਂ ਨੇ ਸੱਚ ਪਾਤਸ਼ਾਹ ਨੂੰ ਕਹਿਣਾ ਕਿ ਆਪ ਜੀ ਜਿੰਨਾ ਤੇਜੀ ਨੂੰ ਪਿਆਰ ਕਰਦੇ, ਮੈਨੂੰ ਨਹੀਂ ਕਰਦੇ। ਇੰਨਾ ਬੱਚਿਆਂ ਵਾਂਗੂ ਮੈਨੂੰ ਰੱਖਿਆ ਉੱਥੇ ਆਪਣੇ ਕੋਲ, ਬਹੁਤ ਜ਼ਿਆਦਾ ਆਪਣੇ ਨਾਲ ਸਾਰੇ ਪਾਸੇ ਦੌਰੇ ਤੇ ਨਾਲ ਲੈ ਕੇ ਜਾਂਦੇ ਰਹੇ। ਬਹੁਤ ਜ਼ਿਆਦਾ I feel ਕਿ the person I am today, the confidence, whatever, and it's only one person, and that is ਸੱਚੇ ਪਾਤਸ਼ਾਹ। ਇੱਕਦਮ ਬਹੁਤ ਜ਼ਿਆਦਾ ਪਿਆਰ ਨਾਲ ਰੱਖਿਆ ਉੱਥੇ। ਐਂਡ ਦਿਲ ਵੀ ਉੱਥੇ ਇੰਡੀਆ ਨਹੀਂ ਤਾਂ it was very difficult to live. ਇੰਨੇ ਸਾਲ ਇਸ ਕਰਕੇ ਮੈਂ ਉੱਥੇ ਸਰਵਾਈਵ ਕਰ ਸਕੀ। ਲਾਈਕ, ਜਦੋਂ ਸੱਚੇ ਪਾਤਸ਼ਾਹ ਬਿਮਾਰ ਹੋਏ, ਬਚਨ ਬੰਦ ਹੋ ਗਏ ਕਰਨੇ, I felt a big piece of me lost. ਪਰ ਆਲਦੋ ਬਿਮਾਰ ਹੁੰਦੇ ਸੀਗੇ, ਫਿਰ another thing he used to do is, sorry, another thing ਸੱਚੇ ਪਾਤਸ਼ਾਹ ਕਰਦੇ ਹੁੰਦੇ ਸੀ, ਜਦੋਂ ਵੀ ਮੈਂ ਮੱਥਾ ਟੇਕਣ ਜਾਂਦੀ ਸੀ ਨਾ, ਅਸੀਂ ਸਾਰੀਆਂ ਲਾਈਨ ਬਣਾ ਕੇ ਜਾਂਦੀਆਂ ਹੁੰਦੀਆਂ ਸੀਗੀਆਂ, ਬੀਬਾ ਜੀ, ਸੇਵਕਣਾਂ ਹੁੰਦੀਆਂ ਸੀ, ਹੋਰ ਸਾਰੀਆਂ ਲਾਈਨ ਬਣਾ ਕੇ ਜਾਂਦੀਆਂ ਹੁੰਦੀਆਂ ਸੀ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਣ। ਤੇ ਸੱਚੇ ਪਾਤਸ਼ਾਹ ਹਮੇਸ਼ਾ ਮੇਰੇ ਸਿਰ ਤੇ ਹੱਥ ਰੱਖਦੇ ਹੁੰਦੇ ਸੀ। Sometimes Biba ji would get, even Biba ji would get annoyed ਕਿ, you know, ਕਿ ਮੇਰੇ, like, she would feel ਕਿ these are the things that she would pick and say, "ਤੇਜੀ ਦੇ ਸਿਰ ਤੇ ਤੁਸੀਂ ਹੱਥ ਰੱਖਿਆ, ਮੇਰੇ ਤੇ ਨਹੀਂ ਰੱਖਿਆ," ਹੈ ਨਾ? ਐਂਡ And this carried on for all the time I was staying there. ਫਿਰ even to a point ਜਦੋਂ ਸੱਚੇ ਪਾਤਸ਼ਾਹ ਇੰਨੇ ਬਿਮਾਰ ਹੋ ਗਏ ਨਾ, ਸੱਚੇ ਪਾਤਸ਼ਾਹ ਮੰਜੇ ਤੇ ਹੁੰਦੇ ਸੀਗੇ। ਜਦੋਂ ਮੈਂ ਮੱਥਾ ਟੇਕਣ ਜਾਣਾ, ਸੱਚੇ ਪਾਤਸ਼ਾਹ ਏਦਾਂ ਲੇਟੇ ਹੋਣਾ ਤੇ ਇਸ ਤਰ੍ਹਾਂ ਹੁੰਦਾ ਸੀ ਕਿ ਆਪਣੀ ਚੀਚੀ ਨੂੰ ਉੱਪਰ ਇਸ ਤਰ੍ਹਾਂ ਕਰਦੇ ਹੁੰਦੇ ਸੀ। ਸੇਵਕ ਨੇ ਰਸ਼ਪਾਲ ਹੁੰਦਾ ਸੀ ਕੋਲ, ਤੇ ਉਹਨੂੰ ਆਬਵੀਅਸਲੀ ਉਹ ਐਵਰੀਡੇ ਦੇਖਦਾ ਹੁੰਦਾ ਸੀ ਕਿ ਮੇਰੇ ਸਿਰ ਤੇ ਹੱਥ ਰੱਖਦੇ ਹੁੰਦੇ ਸੀ। ਤੇ ਸੱਚੇ ਪਾਤਸ਼ਾਹ ਉਹਨੇ ਹੱਥ ਸੱਚੇ ਪਾਤਸ਼ਾਹ ਦਾ ਚੁੱਕ ਕੇ ਨਾ ਤੇ ਆਪੇ ਮੇਰੇ ਸਿਰ ਤੇ ਰੱਖ ਦਿੰਦਾ ਹੁੰਦਾ ਸੀ। For a long time, like, even ਜਦੋਂ ਬਿਮਾਰ ਵੀ ਹੋ ਗਏ ਬਹੁਤ, like, I remember ਜਿੰਨੀ even in a semi conscious or whatever ਆਪਾਂ ਫੀਲ ਕਰਦੇ, obviously ਉਹ ਥੋੜਾ ਸੈਮੀ ਕੌਨਸ਼ੀਅਸ ਸੀਗਾ, but like I felt ਕਿ ਮੱਥਾ ਕਈ ਵਾਰੀ ਮੈਂ ਅਰਜ਼ ਕਰਦੀ ਹੁੰਦੀ ਸੀ ਪਰ ਹੈ ਨਾ ਕਿ ਮੈਂ ਚਰਨਾਂ ਤੇ ਮੱਥਾ ਟੇਕ ਸਕਦੀ, ਜਦੋਂ ਸੇਵਕ ਬਦਲਦੇ ਹੁੰਦੇ ਸੀਗੇ ਸੌਕਸ ਵਗੈਰਾ, ਹੈ ਨਾ, ਸੱਚੇ ਪਾਤਸ਼ਾਹ ਦਾ ਜੋੜਾ, ਸੌਕਸ, ਤੇ ਮੈਂ ਉੱਥੇ ਚਲ ਗਈ ਐਟ that point ਮੱਥਾ ਟੇਕਣ, ਤੇ ਮੈਂ ਅਰਜ਼ ਕਰਨੀ ਕਿ ਮੈਂ ਮੱਥਾ ਟੇਕ ਲਾਂ ਚਰਨਾਂ ਤੇ, ਹੈ ਨਾ, ਤੇ ਸੱਚੇ ਪਾਤਸ਼ਾਹ ਮੈਨੂੰ ਸਿਰ ਹਿਲਾ ਦਿੰਦੇ ਸੀ ਕਿ ਟੇਕ ਲਾ। Another story, I have a whole lot of stories, and now they are a lifetime of stories. Another very interesting story I have is ਜਦੋਂ ਸੱਚੇ ਪਾਤਸ਼ਾਹ, ਜਦੋਂ ਮੇਰੀ, when Bishan was going to be born, ਤੇ ਮੈਂ ਐਂਡ ਜਦੋਂ ਸੱਚੇ ਪਾਤਸ਼ਾਹ ਨੂੰ ਪਤਾ ਲੱਗਾ ਕਿ ਬਿਸ਼ਨ ਹੁਣ, like, I'm expecting, ਤੇ ਸੱਚੇ ਪਾਤਸ਼ਾਹ ਬੈਂਕਾਕ ਗਏ ਹੋਏ ਸੀਗੇ ਤੇ ਅਸੀਂ ਇੰਡੀਆ ਸੀਗੇ, ਤੇ ਸੱਚੇ ਪਾਤਸ਼ਾਹ ਫੋਨ ਕਰਕੇ ਸਾਨੂੰ ਕਿਹਾ ਕਿ ਤੁਸੀਂ ਵੀ ਬੈਂਕਾਕ ਆ ਜਾਓ। ਤੇ ਅਸੀਂ ਬੈਂਕਾਕ ਗਏ ਤੇ ਉੱਥੇ ਮੈਂ ਬਿਮਾਰ ਹੋ ਗਈ, ਹੈ ਨਾ। ਤੇ ਸੱਚੇ ਪਾਤਸ਼ਾਹ ਹੁਕਮ ਕੀਤਾ ਕਿ ਮੈਂ ਫੀਲ ਕਰਦਾ ਕਿ ਆ ਬੱਚਾ ਨਾ, I think then they took us to Hong Kong, ਹੈ ਨਾ। ਹਾਂਗਕਾਂਗ ਸੱਚੇ ਪਾਤਸ਼ਾਹ ਅਸੀਂ ਪਹੁੰਚੇ ਤੇ ਸੱਚੇ ਪਾਤਸ਼ਾਹ ਹੁਕਮ ਕੀਤਾ ਕਿ ਮੈਂ ਚਾਹੁੰਦਾ ਕਿ ਆ ਬੱਚਾ ਨਾ ਤੂੰ ਅਮਰੀਕਾ ਉਹਦੀ ਡਿਲੀਵਰੀ ਹੋਵੇ। And America in those days, you know, ਕੋਈ ਵੀ ਨਹੀਂ ਉਦੋਂ ਰਹਿੰਦਾ ਸੀ। ਹੁਣ ਤੇ ਬਹੁਤ ਸੰਗਤ ਚਲ ਗਈ ਐਂਡ ਉਦੋਂ ਤੇ ਕੋਈ ਵੀ ਨਹੀਂ ਸੀ ਰਹਿੰਦਾ ਹੁੰਦਾ। It was like, how, like, you know, it was a big trip. On top of that, I got sick and I was put on bed rest. So ਮਾਤਾ ਜੀ ਨੇ ਡਿਸਾਈਡ ਕੀਤਾ ਕਿ ਤੈਨੂੰ ਅਸੀਂ ਅਮਰੀਕਾ, ਸੱਚੇ ਪਾਤਸ਼ਾਹ ਕਹਿੰਦੇ ਤੇ ਬਹੁਤ ਜ਼ਿਆਦਾ ਆ, ਪਰ ਅਮਰੀਕਾ ਕਿਸ ਤਰ੍ਹਾਂ ਮੈਨੇਜ ਕਰਾਂਗੇ ਤੇਰੀ ਹਾਲਤ ਦੇ ਨਾਲ, that you are on bed rest and how it is going to be very difficult. ਤੇ ਆਪਾਂ ਏਦਾਂ ਕਰਦੇ ਹਾਂ ਕਿ ਤੈਨੂੰ ਨੈਰੋਬੀ ਭੇਜ ਦਿੰਦੇ ਹਾਂ, ਉੱਥੇ ਜਾ ਕੇ ਇਹਨੂੰ, ਹੈ ਨਾ, ਡਿਲੀਵਰੀ ਕਰ ਲਾ। So when the day I was going to Nairobi and I was flying, ਹੈ ਨਾ, ਤੇ ਸੱਚੇ ਪਾਤਸ਼ਾਹ ਨਹਿਰ ਤੇ ਸੀਗੇ, ਤੇ ਸੱਚੇ ਪਾਤਸ਼ਾਹ ਨੂੰ ਪਤਾ ਸੀ ਉਦਣ ਅਸੀਂ ਦਿੱਲੀ ਜਾਣਾ ਤੇ ਸਾਡੀ ਫਲਾਈਟ ਸੀਗੀ। ਸੱਚੇ ਪਾਤਸ਼ਾਹ ਨਹਿਰ ਤੋਂ ਨਾ ਉਹ ਇੱਕ ਮਰੂਨ ਰੰਗ ਦਾ ਕੁੜਤਾ ਪਾਉਂਦੇ ਹੁੰਦੇ ਸੀਗੇ, ਫਿਰ ਨਹਿਰ ਦਾ ਪਾਣੀ ਉਦੋਂ ਮੀਂਹ ਮੌਨਸੂਨ ਕਰਕੇ ਮਿੱਟੀ ਵਾਲਾ ਹੁੰਦਾ ਸੀ। ਸੱਚੇ ਪਾਤਸ਼ਾਹ ਗਾੜ੍ਹਾ ਮਰੂਨ ਰੰਗ ਦਾ ਕੁੜਤਾ ਪਾ ਕੇ ਨਹਿਰ ਤੇ ਇਸ਼ਨਾਨ ਕਰਦੇ ਹੁੰਦੇ ਸੀ, ਸੋ ਮਿੱਟੀ ਦਾ ਰੰਗ ਨਾ ਲੱਗੇ। ਸੱਚੇ ਪਾਤਸ਼ਾਹ ਸਿਰਫ ਆਪਣਾ ਕੁੜਤਾ ਪਾਇਆ, ਗਿੱਲੇ ਬਸਤਰ, ਉਹ ਗਿੱਲਾ ਕੁੜਤਾ, ਛੋਟਾ ਜਿਹਾ ਪਟਕਾ ਬੰਨ੍ਹਿਆ, ਨੰਗੇ ਪੈਰੀਂ ਦੌੜੇ ਆਏ ਉੱਥੇ ਕੋਠੀ 'ਚ। "ਤੇਜੀ ਕਿੱਥੇ? ਤੇਜੀ ਕਿੱਥੇ?"
ਹਾਂ, ਐਂਡ then ਸਾਰੇ ਜਣੇ ਬਾਹਰ ਆਏ when this heard, ਹੈ ਨਾ, ਤੇ ਮੈਂ ਵੀ ਉੱਥੇ ਖੜੀ ਸੀ। ਸੱਚੇ ਪਾਤਸ਼ਾਹ ਕਹਿੰਦਾ, "ਜਲਦੀ ਕਰ, ਮੱਥਾ ਟੇਕ ਲਾ, ਮੈਂ ਚੱਲਾਂ ਆ, ਮੈਂ ਨਹਾਉਣ ਚੱਲਾਂ, ਜਲਦੀ ਮੱਥਾ ਟੇਕ ਲਾ।" ਤੇ ਉਹ ਸਾਰੀਆਂ ਮਾਈਆਂ ਨੇ ਦੇਖਿਆ ਕਿ ਸੱਚੇ ਪਾਤਸ਼ਾਹ ਨੰਗੇ ਚਰਨੀਂ ਤੇ ਇਸ ਤਰ੍ਹਾਂ, ਹਨਾ, ਤੇ ਉਹ ਸਾਰੀਆਂ ਲਾਈਨ ਲੱਗ ਕੇ ਸੱਚੇ ਪਾਤਸ਼ਾਹ ਕੱਲੇ ਮੇਰੇ ਕੋਲੋਂ ਮੱਥਾ ਟਿਕਾਇਆ ਚਰਨਾਂ ਤੇ, ਉਸੇ ਵੇਲੇ ਦੌੜ ਗਏ, ਹੋਰ ਕਿਸੇ ਕੋਲੋਂ ਨਹੀਂ ਮੱਥਾ ਟਿਕਾਇਆ ਉਦੋਂ। ਐਂਡ ਫਿਰ ਅਸੀਂ ਦਿੱਲੀ ਚਲ ਗਏ। ਪਰ ਲਾਈਕ ਦਾ ਮੈਂ ਦੱਸਣ ਲੱਗਾ, I think I have a whole volume of things I can speak, ਜਿੰਨਾ ਸੱਚੇ ਪਾਤਸ਼ਾਹ ਕਿਰਪਾ, ਪਿਆਰ and so many special moments that ਜਿਹੜਾ ਸੱਚੇ ਪਾਤਸ਼ਾਹ ਨਾਲ ਸਾਡੇ ਨਾਲ ਸ਼ੇਅਰ ਹੋਏ। So right now I just remember all these. Yeah.